ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ। ਅੱਜ ਤੁਹਾਨੂੰ ਅਸੀਂ ਸੱਚਖੰਡ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਆਏ ਹਾਂ, ਜਿੱਥੇ ਹਰ ਮਹੀਨੇ ਦੀ 5 ਤਰੀਕ ਨੂੰ ਅੱਖਾਂ ਦਾ ਫ੍ਰੀ ਕੈਂਪ ਲੱਗਦਾ ਹੈ। ਉਸ ਕੈਂਪ ਵਿੱਚ ਅੱਜ ਲੋਕ ਅੱਖਾਂ ਦਾ ਆਪਰੇਸ਼ਨ ਵਗੈਰਾ ਦਿਖਾਣ ਆਏ ਹਨ ਅਤੇ ਮੈਡੀਸਨ ਵਗੈਰਾ ਫ੍ਰੀ ਦਿੱਤੀ ਜਾਂਦੀ ਹੈ। ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅਤੇ ਜਿਹੜੇ ਇਸ ਕੈਂਪ ਦੇ ਹਨ ਵੀਰ ਕਲਾਂ ਜੀ, ਉਹਨਾਂ ਨਾਲ, ਸ਼ਰਮਾ ਜੀ ਨਾਲ ਰੂਬਰੂ ਕਰਾਵਾਂਗੇ। ਆਓ ਅਸੀਂ ਅੰਦਰ ਚੈੱਕ ਕਰਦੇ ਹਾਂ, ਉਹਨਾਂ ਨਾਲ ਰੂਬਰੂ ਕਰਾਈਏ।
ਉਹ ਦੱਸਣਗੇ ਤੁਹਾਨੂੰ ਆਪੂ ਜੀ।
ਇਸ ਕੈਂਪ ਵਿੱਚ ਪਹੁੰਚੇ ਤੇ ਅੱਜ ਚੈਕਿੰਗ ਚੱਲ ਰਹੀ ਹੈ ਅੱਖਾਂ ਦੀ, ਔਰ ਜਿਸ ਤਰ੍ਹਾਂ ਵੀ ਮਰੀਜ਼ ਨੂੰ ਜ਼ਰੂਰਤ ਹੁੰਦੀ ਹੈ ਦਵਾਈ ਦੀ ਜਾਂ ਆਪਰੇਸ਼ਨ ਦੀ, ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਹੈ, ਆਪਰੇਸ਼ਨ ਵਾਸਤੇ ਭੇਜਿਆ ਜਾਂਦਾ ਹੈ। ਬਹੁਤ ਲੋਕ ਸੇਵਾਦਾਰ ਇੱਥੇ ਸੇਵਾ ਕਰਨ ਆਉਂਦੇ ਹਨ, ਲੰਗਰ ਫ੍ਰੀ ਮਿਲਦਾ ਹੈ, ਦਵਾਈਆਂ ਫ੍ਰੀ ਮਿਲਦੀਆਂ ਹਨ। ਹਰ ਮਹੀਨੇ ਬਹੁਤ ਲੋਕ ਇੱਥੇ ਅੱਖਾਂ ਦੇ ਕੈਂਪ ਵਿੱਚ ਆਉਂਦੇ ਹਨ ਅਤੇ ਆਪਣੀ ਅੱਖਾਂ ਦਾ ਚੈੱਕਅਪ ਕਰਵਾ ਕੇ ਫ੍ਰੀ ਟ੍ਰੀਟਮੈਂਟ ਲੈਂਦੇ ਹਨ। ਅੱਜ ਤੁਸੀਂ ਕਿਵੇਂ ਆਏ ਹੋ ਇੱਥੇ?
30 ਨੰਬਰ ਜੀ, 30 ਨੰਬਰ।
ਅੱਜ ਆਏ ਹੋ ਇਸ ਕੈਂਪ ਵਿੱਚ, ਕਿੱਦਾਂ ਆਏ ਹੋ, ਕਿਵੇਂ ਆਏ ਹੋ?
ਹੈਂ? 30 ਨੰਬਰ ਹੈਗਾ ਜੀ।
ਅੱਖਾਂ ਦਿਖਾਓ। ਕੀ ਅੱਖਾਂ ਦੀ ਕੋਈ ਪ੍ਰੋਬਲਮ ਆ ਰਹੀ?
ਹਾਂ ਜੀ।
ਕੀ ਨਾਮ ਹੈ ਤੁਹਾਡਾ?
ਕਾਲਾ ਸਿੰਘ।
ਤਾਰਾ ਸਿੰਘ, ਕਾਲਾ ਸਿੰਘ। ਅਤੇ ਹੋਰ ਵੀ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਇੱਥੇ।
ਹਾਂਜੀ, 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 ਅੱਖਾਂ ਦੇ ਮੇਰੇ ਚਿੱਟਾ ਮੋਤੀਆ ਹੈ। ਹਾਂਜੀ।
ਆਪਰੇਸ਼ਨ ਵਗੈਰਾ?
ਆਪਰੇਸ਼ਨ, ਹਾਂਜੀ, ਆਪਰੇਸ਼ਨ ਕਰਨਗੇ।
ਉਹ ਫ੍ਰੀ ਕਰਵਾਇਆ ਜਾਂਦਾ?
ਹਾਂਜੀ, ਫ੍ਰੀ ਕਰਾਇਆ ਜਾਊਗਾ। ਹਾਂਜੀ, ਠੀਕ, ਓਕੇ।
ਬਹੁਤ ਪਬਲਿਕ ਇੱਥੇ ਆਈ ਹੋਈ ਹੈ, ਮਾਤਾ ਸਾਡੀਆਂ ਕਾਫੀ ਆਈਆਂ ਹੋਈਆਂ। ਬੀਬੀ, ਤੁਸੀਂ ਕਿਵੇਂ ਆਏ ਹੋ ਇੱਥੇ?
ਦਵਾਈ ਲੈਣ ਆਏ।
ਇਹ ਕੀ ਹੋ ਗਿਆ?
ਅੱਖ ਕਰਾਈ ਹੋਈ ਹੈ।
ਅੱਖ ਦਾ ਆਪਰੇਸ਼ਨ ਕਰਾਇਆ ਸੀ?
ਹਾਂ।
ਕਿਵੇਂ, ਠੀਕ ਹੈ ਹੁਣ?
ਹਾਂ, ਠੀਕ ਹੈ ਜੀ।
ਤੁਸੀਂ ਬੋਲੋ, ਤੁਸੀਂ ਕਿਵੇਂ ਆਏ ਹੋ ਇੱਥੇ?
ਅਸੀਂ ਜੀ ਦਵਾਈ ਲੈਣ ਆਏ ਹਾਂ, ਅੱਖ ਦਾ ਆਪਰੇਸ਼ਨ ਕਰਾਇਆ ਸੀ ਪਹਿਲਾਂ।
ਅੱਛਾ, ਹੁਣ ਕਿਵੇਂ ਹੈ?
ਹੁਣ ਦੂਜੀ ਦਾ ਵੀ ਕਰਾਉਣਾ ਹੈ।
ਫ੍ਰੀ ਹੋਇਆ ਸੀ?
ਹਾਂ।
ਦਵਾਈਆਂ ਦਵਾਈਆਂ ਫ੍ਰੀ ਦਿੱਤੀਆਂ ਗਈਆਂ?
ਹਾਂ ਜੀ, ਉਦੋਂ ਫ੍ਰੀ ਦਿੱਤੀ।
ਇਹ ਹਨ ਸਾਰੇ ਸੇਵਾਦਾਰ ਜੋ ਫ੍ਰੀ ਸੇਵਾ ਕਰਦੇ ਹਨ ਅਤੇ ਲੋਕਾਂ ਦੇ ਆਪਰੇਸ਼ਨ, ਲੋਕਾਂ ਦੀਆਂ ਦਵਾਈਆਂ, ਇਸ ਤੋਂ ਇਲਾਵਾ ਕਾਪੀਆਂ ਕਿਤਾਬਾਂ ਦਾ ਫ੍ਰੀ ਕੈਂਪ ਲਗਾਇਆ ਜਾਂਦਾ ਹੈ, ਕੱਪੜੇ ਫ੍ਰੀ ਦਿੱਤੇ ਜਾਂਦੇ ਹਨ। ਜੋ ਵੀ ਜ਼ਰੂਰਤਮੰਦ ਲੋਕ ਇੱਥੇ ਆਉਂਦੇ ਹਨ, ਉਹਨਾਂ ਦੀ ਹਰ ਪ੍ਰਕਾਰ ਇੱਥੇ ਸੇਵਾ ਕੀਤੀ ਜਾਂਦੀ ਹੈ। ਆਪਣੇ ਵੱਡੇ ਵੀਰ ਵੀਰ ਕਲਾਂ ਜੀ ਅਤੇ ਸ਼ਰਮਾ ਜੀ, ਇਹਨਾਂ ਦਾ ਸਾਰਾ ਪਰਿਵਾਰ ਇਸ ਕੈਂਪ ਨੂੰ ਸਮਰਪਿਤ ਹੈ। ਅਸੀਂ ਉਹਨਾਂ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਂਦੇ ਹਾਂ। ਇਹ ਸਾਡੇ ਵੱਡੇ ਵੀਰ ਵੀਰ ਕਲਾਂ ਜੀ, ਬਿੱਟੂ ਵੀਰ ਕਲਾਂ ਜੀ, ਜੋ ਤੁਹਾਨੂੰ ਬੜੇ ਵਿਸਥਾਰ ਨਾਲ ਦੱਸਣਗੇ ਇਸ ਕੈਂਪ ਬਾਰੇ। ਵੀਰ ਕਲਾਂ ਜੀ, ਤੁਸੀਂ ਇਹ ਕੈਂਪ ਕਦੋਂ ਤੋਂ ਲਗਾ ਰਹੇ ਹੋ ਅਤੇ ਕਿੰਨੇ ਕੁ ਇਸ ਕੈਂਪ 'ਚ ਤੁਹਾਡੇ ਕੋਲੇ ਪੇਸ਼ੈਂਟ ਆਉਂਦੇ ਨੇ, ਕੀ ਕੁਝ ਉਹਨਾਂ ਨੂੰ ਮੁਹੱਈਆ ਕਰਦੇ ਹੋ?
ਸਾਨੂੰ ਅੱਖਾਂ ਦਾ ਆਪਰੇਸ਼ਨਾਂ ਦੇ ਕੰਮ ਕਰਦਿਆਂ ਨੂੰ ਤਾਂ, ਸੇਵਾ ਕਰਦਿਆਂ ਨੂੰ ਤਾਂ 7-8 ਸਾਲ ਹੋ ਗਏ। ਪਹਿਲਾਂ ਕੈਂਪ ਲਾਉਂਦੇ ਸੀ, ਹੁਣ 11 ਮਹੀਨੇ ਹੋ ਗਏ ਸੱਚਖੰਡ ਗੁਰਦੁਆਰਾ ਸਾਹਿਬ ਸੁਨਾਮ ਵਿਖੇ ਅਸੀਂ ਹਰ ਮਹੀਨੇ ਦੀ 5 ਤਰੀਕ ਨੂੰ ਅੱਖਾਂ ਦਾ ਕੈਂਪ ਲਾਉਂਦੇ ਹਾਂ। ਇਸ ਵਾਰ 11 ਮਹੀਨੇ ਹੋ ਗਏ, 1000 ਤੱਕ ਮਰੀਜ਼ ਇੱਥੇ ਲੈਂਜ ਪਾਉਣ ਵਾਲੇ ਆ ਚੁੱਕੇ ਨੇ। ਇਹ ਬਸ ਜਿਵੇਂ ਜਿਵੇਂ ਆਈ ਜਾਂਦੇ ਨੇ, ਸਾਡੇ ਨਾਲ ਇਹਦੇ ਹੋਰ ਵੀ ਸੇਵਾ ਦੇ ਕਾਰਜ ਚੱਲਦੇ ਨੇ, ਜਿਵੇਂ ਕੱਪੜਿਆਂ ਦਾ ਲੰਗਰ ਚਲਾ ਰਹੇ ਹਾਂ, ਜੁੱਤਿਆਂ ਦਾ ਲੰਗਰ ਚਲਾ ਰਹੇ ਹਾਂ, ਸਿਲਾਈ ਸੈਂਟਰ ਚੱਲ ਰਿਹਾ ਹੈ ਤੇ ਲੈਬੋਰਟਰੀ ਓਬਰਾਏ ਸਾਹਿਬ ਦੀ ਚੱਲ ਰਹੀ ਹੈ। ਬਹੁਤ ਛੇਤੀ ਅਸੀਂ ਇੱਥੇ ਮੈਡੀਕਲ ਦਾ ਵੀ ਕੈਂਪ ਲਾਉਣ ਦੀ ਤਿਆਰੀ 'ਚ ਹਾਂ। ਪੜ੍ਹਾਈ ਦਾ ਲੰਗਰ ਲਾਉਣ ਦੀ ਅੱਜ ਵਿਚਾਰ ਕਰ ਰਹੇ ਹਾਂ। ਇਹ ਮੇਰੇ ਟੀਚਰ ਨੇ, ਗੁਰੂ ਸਾਹਿਬਾਨ ਨੇ, ਤੇ ਇਹਨਾਂ ਨਾਲ ਅੱਜ ਇਸੇ ਕਰਕੇ ਇਹ ਵੈਸੇ ਤਾਂ ਇਹ ਹਰ ਕੈਂਪ 'ਚ ਆਉਂਦੇ ਨੇ, ਅੱਜ ਅਸੀਂ ਵਿਸ਼ੇਸ਼ ਤੌਰ ਤੇ ਮਤਲਬ ਤਿਆਰੀ ਕਰ ਰਹੇ ਹਾਂ, ਸਲਾਹ ਮਸ਼ਵਰਾ ਹੋ ਰਿਹਾ ਹੈ ਵੀ ਇਸ ਪੜ੍ਹਾਈ ਦੇ ਕੈਂਪ ਨੂੰ ਕਿਵੇਂ ਵਧੀਆ ਸੇਧ ਦਿੱਤੀ ਜਾਵੇ।
ਇਹ ਹਰ ਮਹੀਨੇ ਦੀ 5 ਤਰੀਕ ਨੂੰ ਹੀ ਲੱਗਦਾ ਹੈ ਜਾਂ ਅੱਗੇ ਪਿੱਛੇ ਵੀ ਕਿਸੇ ਨੇ ਕੋਈ ਚੈੱਕ ਕਰਵਾਉਣਾ ਹੁੰਦਾ ਤਾਂ ਤੁਹਾਨੂੰ ਮਿਲ ਸਕਦਾ ਹੈ?
ਅਸੀਂ ਲਾਉਣੇ ਤਾਂ ਹਰ ਮਹੀਨੇ ਦੀ 5 ਤਰੀਕ ਨੂੰ ਹੈ ਪੱਕਾ, ਪਰ ਜੇ ਕਿਸੇ ਨੂੰ ਕੋਈ ਐਮਰਜੈਂਸੀ ਹੋ ਜਾਏ ਤਾਂ ਅਸੀਂ ਪਹਿਲਾਂ ਵੀ ਜਾ ਕੇ ਡਾਕਟਰ ਨੂੰ ਚੈੱਕ ਕਰਾ ਦਿੰਦੇ ਹਾਂ, ਦਿਖਾ ਦਿੰਦੇ ਹਾਂ।
ਇੱਕ ਬਿੱਟੂ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਡਾ ਮੋਬਾਈਲ ਨੰਬਰ ਕੀ ਹੈ?
ਮੇਰਾ ਬਿੱਟੂ ਬੀਰਕਲਾਂ ਮੇਰਾ ਨਾਂ ਹੈ। ਵੈਸੇ ਅਸੀਂ ਸਾਡਾ ਚੰਦਰਾ ਦੀ ਧਰਮਸ਼ਾਲਾ 'ਚ ਕੱਪੜਿਆਂ ਦਾ ਲੰਗਰ ਚੱਲਦਾ ਹੈ, ਸਾਰਾ ਦਿਨ ਅਸੀਂ ਉੱਥੇ ਹੀ ਹੁੰਦੇ ਹਾਂ। ਮੇਰਾ ਮੋਬਾਈਲ ਨੰਬਰ 9784880806 ਹੈ। ਕਿਸੇ ਨੇ ਵੀ ਮਿਲਣਾ ਹੋਵੇ, ਜਦੋਂ ਵੀ ਮਿਲਣਾ ਹੋਵੇ ਮਿਲ ਸਕਦਾ ਹੈ। ਬੇਟੀਆਂ ਦੇ ਅਸੀਂ ਵਿਆਹ ਵੀ ਕਰਦੇ ਹਾਂ, ਹੋਰ ਕਈ ਸਮਾਜ ਸੇਵਾ ਦੇ ਕਾਰਜ ਕਰਦੇ ਹਾਂ।
ਇਹ ਸਨ ਬਿੱਟੂ ਵੀਰ ਕਲਾਂ ਜੀ, ਜੋ ਸਮਾਜ ਨੂੰ ਸਮਰਪਿਤ ਨੇ, ਹਰ ਪੱਖੋਂ ਹਰ ਸੇਵਾ ਕਰਨ ਨੂੰ ਤਿਆਰ ਨੇ। ਹੁਣ ਅਸੀਂ ਤੁਹਾਡੇ ਨਾਲ ਬਹੁਤ ਹੀ ਤੁਹਾਡੇ ਜਾਣੇ ਮਾਨੇ ਪਹਿਚਾਣ ਦੀ ਕੋਈ ਜ਼ਰੂਰਤ ਨਹੀਂ ਇਹਨਾਂ ਨੂੰ, ਸ਼ਰਮਾ ਜੀ, ਉਹਨਾਂ ਨਾਲ ਤੁਹਾਨੂੰ ਅਸੀਂ ਗੱਲਬਾਤ ਕਰਾਵਾਂਗੇ ਔਰ ਉਹ ਦੱਸਣਗੇ ਕਿ ਇਸ ਕੈਂਪ 'ਚ ਕੀ ਕੁਛ ਮੁਹੱਈਆ ਕਰਵਾਉਂਦੇ ਨੇ। ਸ਼ਰਮਾ ਜੀ, ਇਹ ਜਿਹੜਾ ਹਰ ਮਹੀਨੇ ਦੀ 5 ਤਰੀਕ ਨੂੰ ਕੈਂਪ ਲੱਗਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਬੀਬੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਸਾਡਾ ਜਿਹੜਾ ਪ੍ਰਚਾਰ ਹੈਗਾ, ਨਿਸ਼ਕਾਮ ਸੇਵਾ ਸੰਸਥਾ ਵੱਲੋਂ ਪ੍ਰੋਗਰਾਮ ਚੱਲਦੇ ਨੇਗੇ। ਹਰ ਮਹੀਨੇ ਅਸੀਂ 5 ਤਰੀਕ ਨੂੰ, ਹਰ ਮਹੀਨੇ 5 ਤਰੀਕ ਨੂੰ ਹੀ ਮਤਲਬ ਕੈਂਪ ਅੱਖਾਂ ਦਾ ਲੱਗਦਾ ਹੈ ਤੇ ਖੂਨਦਾਨ ਕੈਂਪ ਲਾਉਂਦੇ ਹਾਂ। 24 ਘੰਟੇ ਇੱਕ ਕੱਪੜਿਆਂ ਦਾ ਲੰਗਰ ਚੱਲ ਰਿਹਾ ਜੀ, ਕੋਈ ਕੱਪੜੇ ਦੇ ਕੇ ਜਾਵੇ, ਕੋਈ ਲੈ ਕੇ ਜਾਵੇ। ਦੂਸਰਾ ਜੁੱਤੀਆਂ ਦਾ ਲੰਗਰ ਵੀ ਚੱਲਦਾ ਹੈ। ਸਿਲਾਈ ਸੈਂਟਰ ਲਗਾਤਾਰ ਚੱਲ ਰਿਹਾ ਹੈਗਾ, ਡੇਲੀ ਦਾ ਡੇਲੀ ਮਤਲਬ ਬੇਟੀਆਂ ਨੇ ਜਿਹੜੀਆਂ ਸਿਲਾਈ ਸੈਂਟਰ ਸਿਲਾਈਆਂ ਸਿੱਖਦੀਆਂ। ਤੇ ਹੋਰ ਵੀ ਜਿਹੜੇ ਸਮਾਜ ਸੇਵਾ ਦੇ ਕੰਮ ਨੇਗੇ, ਲੜਕੀਆਂ ਦੇ ਵਿਆਹ ਦਾ ਪ੍ਰੋਗਰਾਮ ਹੈਗਾ ਜਿਹੜਾ ਲੋੜਵੰਦ ਨੂੰ ਸਾਡੇ ਕੋਲੇ ਅਵੇਲੇਬਲ ਨੇ ਹਰ ਟਾਈਮ, ਮਤਲਬ ਜਿਹੜਾ ਹੈਗਾ ਇੱਕ ਕੱਪੜੇ ਤੇ ਹੋਰ ਸਮਾਨ ਹੈਗਾ ਜਿਹੜਾ ਉਹ ਅਸੀਂ ਜਿਹੜਾ ਵੀ ਕੋਈ ਲੜਕੀ ਕੋਈ ਲੋੜਵੰਦ ਆ ਜਾਂਦਾ ਹੈ, ਉਹਨਾਂ ਨੂੰ ਵੀ ਅਸੀਂ ਨਾਲ ਦੀ ਨਾਲ ਮਤਲਬ ਜਿਹੜਾ ਹੈਗਾ ਸਮਾਨ ਦਿੰਦੇ ਹੈਗੇ। ਤੇ ਫਰਵਰੀ ਦੇ ਵਿੱਚ ਅਸੀਂ ਜਨਵਰੀ ਫਰਵਰੀ ਦੇ ਵਿੱਚ ਲੜਕੀਆਂ ਦੇ ਵਿਆਹ ਜਿਹੜਾ ਪੂਰਾ ਤਗੜੇ ਢੰਗ ਨਾਲ ਕਰਦੇ ਹਾਂ। ਤੇ ਸਾਡੇ ਜਿਹੜੇ ਸਮਾਜ ਸੇਵਾ ਦੇ ਕਾਰਜ ਨੇ, ਉਹ ਲਗਾਤਾਰ ਹੀ ਚੱਲਦੇ ਰਹਿੰਦੇ ਆ 24 ਘੰਟੇ। ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ, ਸਾਨੂੰ ਫੋਨ ਕਰਦੇ ਨੇ ਬੰਦੇ, ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਬਲੱਡ ਭੇਜ ਦਿਆਂਗੇ ਉਹ ਬੰਦੇ ਨੂੰ।
ਸ਼ਰਮਾ ਜੀ, ਤੁਸੀਂ ਆਪਣਾ ਮੋਬਾਈਲ ਨੰਬਰ ਵੀ ਫਲੈਸ਼ ਕਰੋ ਤਾਂ ਕਿ ਤੁਹਾਡੇ ਤਾਈਂ ਕੋਈ ਕੰਟੈਕਟ ਕਰ ਸਕੇ।
ਜਿਹੜਾ ਸਾਡਾ ਨੰਬਰ ਹੈਗਾ 94637 57766 ਸਾਡਾ ਨੰਬਰ ਹੈਗਾ। ਤੇ ਬਿੱਟੂ ਵੀਰ ਕਲਾਂ ਜੀ ਤੇ ਅਸੀਂ 24 ਘੰਟੇ ਹਾਜ਼ਰ ਰਹਿੰਦੇ ਹੈਗੇ ਲੋਕਾਂ ਸਮਾਜ ਦੀ ਸੇਵਾ ਲਈ। ਕਿਸੇ ਕਦੇ ਵੀ ਬਲੱਡ ਦੀ ਲੋੜ ਹੁੰਦੀ ਹੈਗੀ ਤਾਂ ਅਸੀਂ ਨਾਲ ਦੀ ਨਾਲ ਮਤਲਬ ਬੰਦਿਆਂ ਨਾਲ ਆਪਾਂ ਜਿਹੜਾ ਰਜਿਸਟਰ ਦੇ ਵਿੱਚ ਨੋਟ ਕੀਤਾ ਹੋਏਗਾ ਨੰਬਰ ਨੇਗੇ, ਉਹਨਾਂ ਨਾਲ ਕੰਟੈਕਟ ਕਰਕੇ ਬੈੱਡ ਤੇ ਹੀ ਮਰੀਜ਼ ਨੂੰ ਜਿਹੜਾ ਹੈਗਾ ਬਲੱਡ ਦਿੰਦੇ ਹਾਂ।
ਇਹ ਸਨ ਸਾਡੇ ਸ਼ਰਮਾ ਜੀ, ਜਿਨ੍ਹਾਂ ਨੇ ਬੜਾ ਵਿਸਥਾਰਪੂਰਵਕ ਇਸ ਕੈਂਪ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਆਪਣਾ ਮੋਬਾਈਲ ਨੰਬਰ ਵੀ ਤੁਹਾਨੂੰ ਦੱਸਿਆ। ਤੁਸੀਂ ਜਦੋਂ ਵੀ ਜ਼ਰੂਰਤ ਹੈ ਮੋਬਾਈਲ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਆਓ ਅਸੀਂ ਤੁਹਾਨੂੰ ਹੋਰ ਵੀ ਗੱਲਬਾਤ ਕਰਵਾਈਏ।
ਧੰਨਵਾਦ।
ਇਹ ਹਨ ਸਮਾਜ ਸੇਵੀ ਜੋਸ਼ ਜੀ, ਜੋ ਬਹੁਤ ਹੀ ਪੁਰਾਣੇ ਪੱਤਰਕਾਰ ਹਨ, ਸਾਡੇ ਸੁਨਾਮ ਦੇ ਇੱਕ ਸ਼ਾਨ ਹਨ। ਉਹਨਾਂ ਨਾਲ ਅਸੀਂ ਰੂਬਰੂ ਕਰਾ ਰਹੇ ਹਾਂ। ਜੋਸ਼ ਜੀ, ਇਸ ਕੈਂਪ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕੈਂਪ ਬਿੱਟੂ ਵੀਰ ਕਲਾਂ ਜੀ ਨੇ ਪਿਛਲੇ 10-11 ਮਹੀਨਿਆਂ ਤੋਂ ਲਗਾ ਰਹੇ ਨੇ ਲਗਾਤਾਰ। ਅੱਗੇ ਹੈਗਾ 10-11 ਮਹੀਨਿਆਂ ਤੋਂ ਅੱਗੇ ਆ ਰਹੇ, ਲਾ ਰਹੇ ਨੇ। ਬੜੀ ਮਰੀਜ਼ ਬਹੁਤ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੇ ਹੋਰ ਸਮਾਜ ਸੇਵੀ ਕਾਰਵਾਈਆਂ ਕਰ ਰਹੇ ਨੇ, ਜਿਵੇਂ ਕੱਪੜਿਆਂ ਦਾ ਲੰਗਰ ਲਾਉਣਾ। ਹੁਣ ਅਸੀਂ ਪਲਾਨ ਕਰ ਰਹੇ ਹਾਂ ਵੀ ਘੱਟੋ ਘੱਟ 40,000 ਜਾਂ 50,000 ਬੂਟੇ ਸਾਡੇ ਨੇੜੇ ਤੇੜੇ ਅਸੀਂ ਲਗਾਏ ਜਾਣ ਦਰਖਤ, ਤਾਂ ਕਿ ਅਸੀਂ ਇਸ ਪਾਸੇ ਵੀ ਕੁਝ ਬਿੱਟੂ ਜੀ ਦੀ ਅਗਵਾਈ ਵਿੱਚ ਅਸੀਂ ਕੁਝ ਕਰ ਸਕੀਏ। ਇਸ ਸੰਬੰਧ ਦੇ ਵਿੱਚ ਸਾਡੇ ਕੋਲ 20-25 ਯਾਰਾਂ ਦੋਸਤਾਂ ਦੇ ਮੈਂਬਰਾਂ ਦੇ ਆ ਚੁੱਕੇ, ਜਿਹੜੇ ਇੱਛੁਕ ਨੇ, ਉਹ ਅਸੀਂ ਹਰ ਛੇਤੀ ਹੀ ਫੋਰੈਸਟ ਡਿਪਾਰਟਮੈਂਟ ਤੋਂ ਦਰਖਤ ਲੈ ਕੇ ਸਕੂਲਾਂ ਦੇ ਵਿੱਚ, ਪੰਚਾਇਤਾਂ ਕੋਲੇ ਅਪਰੋਚ ਕਰ ਰਹੇ ਹਾਂ ਤੇ ਉਹਨਾਂ ਦੀ ਪਾਲਣਾ ਪੋਸ਼ਣ ਦੀ ਜ਼ਿੰਮੇਵਾਰੀ ਉਹਨਾਂ ਨੂੰ ਦੇਵਾਂਗੇ। ਇਹ ਸਾਡੀ ਪਲੈਨਿੰਗ ਹੈ। ਇਸ ਤੋਂ ਇਲਾਵਾ ਅਸੀਂ ਪਾਣੀ ਦੀ ਬੱਚਤ ਬਾਰੇ ਵੀ ਸਮਾਜ ਸੇਵਾ ਚੇਤਨਤਾ ਕਰਨ ਦੀ ਪਲਾਨ ਕਰ ਰਹੇ ਹਾਂ। ਸਾਰੇ ਯਾਰ ਦੋਸਤ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਇਸ ਐਂਗਲ ਤੋਂ ਲੈ ਕੇ ਜਾਵਾਂਗੇ। ਇਸ ਤਰ੍ਹਾਂ ਦੀ ਸਾਡੀ ਸਕੀਮ।
ਆਪਣਾ ਮੋਬਾਈਲ ਨੰਬਰ ਜੋਸ਼ ਜੀ ਸਾਡੇ ਦਰਸ਼ਕਾਂ ਨੂੰ।
9814820601, ਇਲਾਹੀ ਚੌਂਕ ਦੇ ਵਿੱਚ ਮੇਰੀ ਰਿਹਾਇਸ਼ ਹੈ।
ਇਹਨਾਂ ਨੇ ਆਪਣਾ ਤੁਹਾਨੂੰ ਮੋਬਾਈਲ ਨੰਬਰ ਵੀ ਫਲੈਸ਼ ਕੀਤਾ ਹੈ, ਅਗਰ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ। ਇਹ ਹਨ ਸਾਡੇ ਜੋਸ਼ ਜੀ। ਜੈ ਹਿੰਦ, ਮੈਂ ਹਾਂ ਤੁਹਾਡਾ ਆਪਣਾ Bharat Bhushan Chawla, BB news live Sunam.
Thank you ਜੀ।
और महेश जी, कैसे हो?